ਤਾਂ ਉਹ ਪੈਸੇ ਲਗਾਉਣ ਨੂੰ ਬੰਦੇ ਤਿਆਰ ਹੋ ਜਾਂਦੇ ਜਾਂ ਨੌਜਵਾਨ ਹੋ ਜਾਂਦੇ ਆ।
ਜੀ।
ਤਾਂ ਕੋਈ ਰਾਏ ਦਿਓ ਜੇ ਤੁਸੀਂ।
ਦੇਖੋ, ਉਹਨਾਂ ਨੂੰ ਇਹ ਬੇਨਤੀ ਆ, ਨੌਜਵਾਨੀ ਆ, ਇੱਕ ਅੱਗ ਦਾ ਬਬੂਲਾ ਹੁੰਦਾ ਨੌਜਵਾਨ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦਾ ਜੋੜ ਮੇਲਾ ਚੱਲ ਰਿਹਾ ਜੀ। ਹਰ ਵਾਰ ਦੀ ਤਰ੍ਹਾਂ ਘੋੜਿਆਂ ਦੇ, ਘੋੜੀਆਂ ਦੇ ਜਿਹੜੇ ਮੇਲੇ ਇੱਥੇ ਲੱਗਦਾ ਗਾ ਤੇ ਸਾਰੀ ਏਰੀਏ ਤੋਂ, ਦੂਰੋਂ ਦੂਰੋਂ, ਆਪਣੇ ਸਟੇਟਾਂ ਤੋਂ ਵਿੱਚੋਂ ਵੀ ਅਲੱਗ-ਅਲੱਗ ਤੋਂ ਇੱਥੇ ਘੋੜੇ ਘੋੜੀਆਂ ਦੇ ਸ਼ੌਕੀਨ ਪਹੁੰਚਦੇ ਨੇ। ਤੇ ਹੁਣ ਜਿਹੜਾ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈਗਾ ਵੀ ਆਪਾਂ ਸਾਂਭ ਸੰਭਾਲ ਤਾਂ ਕਰਨੀ ਹੈਗੀ ਤੇ ਵਧੀਆ ਨਸਲ ਤੇ ਕੰਮ ਕੀਤਾ ਜਾਵੇ, ਤਾਂ ਉਸ ਤਰ੍ਹਾਂ ਦਾ ਇੱਕ ਵਧੀਆ ਨਸਲ ਦਾ ਘੋੜਾ ਤੇ ਜਿਹੜੇ ਘੋੜਾ ਪਾਲਕ ਨੇ, ਜਿਹੜਾ ਸਟੱਡ ਫਾਰਮ ਆ, ਉਹ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਆ। ਦੁਬਾਰਾ ਤੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਡਾਕਟਰ ਬਲਜੀਤ ਸਿੰਘ ਵਿਰਕ ਜੀ।
ਹਾਂਜੀ ਵਿਰਕ ਸਾਹਿਬ, ਆਪਣਾ ਇਹ ਜਿਹੜਾ ਸਟੱਡ ਫਾਰਮ, ਇਹ ਕਿੰਨਾ ਟਾਈਮ ਪੁਰਾਣਾ ਜੀ ਆਪਣਾ?
ਮੈਂ 2008 ਤੋਂ ਘੋੜੀਆਂ ਰੱਖ ਰਿਹਾ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਤੁਸੀਂ ਸਟਾਰਟ ਕੀਤਾ ਜੀ, ਇਹ ਸ਼ੌਂਕ ਕਿਸ ਤਰ੍ਹਾਂ ਆਪਣਾ ਸ਼ੁਰੂ ਹੋਇਆ ਜੀ?
ਇਹ ਸ਼ੌਂਕ ਇਸ ਤਰ੍ਹਾਂ ਸੀ, ਮੇਰੇ ਇੱਕ ਦੋਸਤ ਸੀ ਜਲੰਧਰ ਤੋਂ, ਉਹਨਾਂ ਦਾ ਨਾਮ ਵੀ ਬਲਜੀਤ ਸਿੰਘ ਸੀ।
ਅੱਛਾ ਜੀ।
ਉਹ ਰੱਖਦੇ ਸੀਗੇ, ਉਸ ਟਾਈਮ ਮੈਨੂੰ ਬਿਲਕੁਲ ਸ਼ੌਂਕ ਨਹੀਂ ਸੀ।
ਹਾਂਜੀ।
ਉਹਨਾਂ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਦੇ ਵਾਈਫ ਨੇ ਮੇਰੇ ਕੋਲ ਘੋੜੀਆਂ ਭੇਜਤੀਆਂ ਕਿ ਵੀਰ ਜੀ, ਕੋਈ ਤੁਹਾਡੇ ਮੁਕਤਸਰ ਜ਼ਿਲ੍ਹੇ 'ਚ ਘੋੜੀਆਂ ਜ਼ਿਆਦਾ ਰੱਖਦੇ ਜਾਂ ਵਿਕਦੀਆਂ ਨੇ।
ਅੱਛਾ ਜੀ।
ਉਸ ਟਾਈਮ ਮੈਂ ਜਲੰਧਰ ਸੀਗਾ, ਜਲੰਧਰ ਤੋਂ ਉਹ ਸੀਗੇ ਤੇ ਉਹ ਉਦੋਂ ਘੋੜੀ ਆਈ, ਉਦੋਂ ਇੱਕ ਆਈ ਮੇਰੇ ਕੋਲ ਘੋੜੀ। ਪਹਿਲਾਂ ਸਾਡੇ ਕਿਸੇ ਖਾਨਦਾਨ 'ਚ ਕਿਸੇ ਨੇ ਨਹੀਂ ਰੱਖੀਆਂ ਸੀ, ਬਜ਼ੁਰਗਾਂ ਨੇ।
ਅੱਛਾ ਜੀ।
ਉੱਥੋਂ ਬਾਅਦ ਸ਼ੌਂਕ ਸ਼ੁਰੂ ਹੋਇਆ ਤੇ ਮੁੜ ਕੇ ਫਿਰ ਮੈਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ।
ਤੇ ਜਿਹੜਾ ਆਪਣਾ ਇਹ ਹੈਗਾ ਜੀ ਵਿਰਕ ਸਟੱਡ ਫਾਰਮ, ਇਹ ਕਿਹੜੀ ਜਗ੍ਹਾ ਜੀ, ਲੋਕੇਸ਼ਨ ਕਿਹੜੀ ਹੈ ਜੀ?
ਮੇਰਾ ਪਿੰਡ ਗੁਰੂਸਰ ਜੋਧਾ, ਬਟ ਜਿਹੜੀਆਂ ਸਾਡੀਆਂ ਘੋੜੀਆਂ ਨੇ, ਸਾਡੇ ਤਿੰਨ ਫਾਰਮ ਹੈ। ਅੱਛਾ ਜੀ। ਅਸੀਂ ਉਹ ਵੰਡ ਕੇ ਰੱਖੀਆਂ ਹੋਈਆਂ।
ਹਾਂਜੀ।
ਕੱਥੂ ਨੰਗਲ ਅੰਮ੍ਰਿਤਸਰ ਸਾਹਿਬ ਦੇ ਨਾਲ, ਪਠਾਨਕੋਟ ਤੇ ਕਰੀ ਵਾਲਾ ਪਿੰਡ ਹੈ ਹਰਿਆਣੇ ਦੇ ਵਿੱਚ, ਐਲਨਾਬਾਦ ਕੋਲੇ।
ਅੱਛਾ ਜੀ।
ਉਹ ਤਿੰਨ ਜਗ੍ਹਾ ਤੇ ਅੱਡ ਅੱਡ ਹੈ ਜੀ।
ਤਿੰਨ ਜਗ੍ਹਾ ਤੇ ਜੀ।
ਹਾਂਜੀ।
ਤਕਰੀਬਨ ਕਿੰਨੇ ਕੁ ਜਾਨਵਰ ਹੋਣਗੇ ਜੀ ਆਪਣੇ ਕੋਲ?
ਸਾਡੇ ਕੋਲ 45-46 ਘੋੜੀਆਂ ਨੇ।
ਅੱਛਾ ਜੀ।
ਦੋ ਘੋੜੇ ਨੇ ਜੀ।
ਦੋ ਘੋੜੇ ਨੇ ਜੀ।
ਹਾਂਜੀ।
ਤੇ ਇਸ ਟਾਈਮ ਇੱਥੇ ਪ੍ਰਦਰਸ਼ਨੀ ਦੇ ਵਿੱਚ ਜਿਹੜਾ ਆਪਣੇ ਕੋਲ ਘੋੜਾ ਜੀ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ ਜੀ।
ਹਾਂ, ਇੱਕ ਘੋੜਾ ਹੈ ਆਪਣੇ ਕੋਲ ਗਾਮਾ ਜੀ।
ਹਾਂਜੀ।
ਹਾਂਜੀ। ਤੇ ਇੱਕ ਇਹ ਸਾਡੇ ਕੋਲ ਹੈਗਾ ਵਛੇਰਾ ਜੀ, ਸੂਰੀਆ ਜੀ।
ਇਹ ਕਿੰਨੇ ਉਮਰ ਦਾ ਜੀ ਤੇ ਇਹਦੀ ਬਲੱਡ ਲਾਈਨ ਕਿਹੜੀ ਹੈ ਜੀ?
ਇਹ 10 ਸਾਲ ਦਾ ਹੋ ਗਿਆ ਜੀ।
ਅੱਛਾ ਜੀ।
ਇਹ ਸੁਲਤਾਨ ਘੋੜਾ ਉਦੇਪੁਰ ਵਾਲਾ ਜਿਹੜਾ ਪੈਲਸ ਲਾਈਨ ਵਾਲਾ, ਉਹਦਾ ਪੋਤਾ ਜੀ। ਇਹਦਾ ਬਾਪ ਸੀ ਚੇਤਕ ਰਵਿੰਦਰ ਕੁਮਾਰ ਗੁੜਾ ਜੀ, MP।
ਅੱਛਾ ਜੀ।
ਰਾਜਸਥਾਨ ਤੋਂ, ਝੁੰਝੁਨੂ ਡਿਸਟ੍ਰਿਕਟ ਤੋਂ, ਉਹਨਾਂ ਦੇ ਘਰੇ ਜੰਮਿਆ ਹੈ।
ਠੀਕ ਹੈ ਜੀ।
ਇਹਦੀ ਮਦਰ ਤੇ ਫਾਦਰ ਉਹਨਾਂ ਕੋਲ ਹੀ ਸੀਗਾ ਜੀ।
ਉਹਨਾਂ ਕੋਲੇ ਸੀਗੇ ਜੀ।
ਹਾਂਜੀ।
ਤੇ ਇਸ ਟਾਈਮ ਇਹ ਪ੍ਰਦਰਸ਼ਨੀ ਦੇ ਵਿੱਚ ਲਗਾਇਆ ਜੀ, ਤੇ ਜਿਹੜੇ ਹੋਰ ਮੇਲਿਆਂ ਦੇ ਵਿੱਚ ਵੀ ਹੁਣ ਜਿਵੇਂ ਪ੍ਰਦਰਸ਼ਨ ਵਧੀਆ ਕਰਦੇ ਆ ਜਾਂ ਜਿੱਤਦੇ ਨੇ ਘੋੜੇ, ਤੇ ਅੱਗੇ ਵੀ ਇਹਦਾ ਵਿਚਾਰ ਹੈਗਾ ਜੀ?
ਜੀ ਜੀ। ਹਾਂ, ਆਪਾਂ ਪਹਿਲਾਂ ਸ਼ੋਅ 'ਚ ਪੁਸ਼ਕਰ ਜਿੱਤਿਆ ਹੋਇਆ ਜੀ।
ਅੱਛਾ ਜੀ।
ਹੁਣ ਇਹਦੇ ਬੱਚੇ ਜਿਹੜੇ ਉਹ ਸ਼ੋਅ ਜਿੱਤ ਰਹੇ ਨੇ, ਜਿਵੇਂ ਹੈਦਰਾ ਤੁਹਾਡੇ ਕੋਲ ਐਗਜ਼ਾਮਪਲ ਖੜਾ ਹੈ।
ਹਾਂਜੀ।
ਕਾਫੀ ਸ਼ੋਅ ਜਿੱਤ ਚੁੱਕਿਆ ਜੀ।
ਅੱਛਾ ਜੀ।
ਹਾਂਜੀ।
ਅੱਛਾ, ਵੀ ਹੁਣ ਇਹਨੂੰ ਅੱਗੇ ਸ਼ੋਅ ਦੇ ਵਿੱਚ
ਬਰੀਡਿੰਗ ਪਰਪਸ ਲਈ ਆਪਾਂ ਰੱਖਿਆ, ਸ਼ੋਅ 'ਚ ਨਹੀਂ ਲਿਜਾ ਰਹੇ।
ਸ਼ੋਅ ਦੇ ਵਿੱਚ ਨਹੀਂ ਲੈ ਕੇ ਜਾ ਰਹੇ।
ਹਾਂਜੀ।
ਤੇ ਇਹਦਾ ਜਿਹੜਾ ਪੁੱਤਰ ਆ ਜੀ, ਹੈਦਰ ਆ ਜੀ ਜਿਹੜਾ ਘੋੜਾ, ਉਹ ਤੁਸੀਂ ਸਾਹਮਣੇ ਦੇਖ ਰਹੇ ਹੋ, ਉਧਰ ਦਿਖਾ ਦਿਓ ਜੀ। ਇਹਨਾਂ ਨੇ ਜਗ੍ਹਾ ਦੱਸਿਆ ਵੀ ਤਿੰਨ ਜਗ੍ਹਾ ਤੇ ਇਹਨਾਂ ਦੇ ਫਾਰਮ ਬਣੇ ਹੋਏ ਨੇ ਜੀ। ਤੇ ਗਾਮਾ ਜਿਹੜਾ ਹੈਗਾ ਗਾ ਘੋੜਾ, ਉਹ ਇਹਨਾਂ ਨੇ ਮੰਨ ਲਓ ਇੱਕ ਤਰ੍ਹਾਂ ਦਾ ਸ਼ੋਆਂ ਦੇ ਵਿੱਚ ਲਾਉਣ ਤੋਂ ਰਿਟਾਇਰ ਕਰ ਦਿੱਤਾ ਗਿਆ, ਪਰ ਜਿਹੜਾ ਕਿਸੇ ਨੇ ਸਰਵਿਸ ਲੈਣੀ ਹੈ, ਮੇਟ ਕਰਵਾਉਣੀ ਹੈ ਘੋੜੀਆਂ ਨੇ, ਉਹ ਸਰਵਿਸ ਓਪਨ ਹੈਗੀ। ਸੰਪਰਕ ਕਰਨ ਲਈ ਕੋਈ ਨੰਬਰ ਦਿੱਤਾ ਹੋਵੇ ਜੀ?
98899 34999।
ਅੱਛਾ ਜੀ।
ਇੰਗਲਿਸ਼ 'ਚ ਵੀ ਮੈਂ ਬੋਲ ਦਿੰਦਾ, 9888934999।
8360519145।
ਅੱਛਾ ਜੀ। ਤੇ ਜਿਹੜੀ ਇਹ ਮੀਟਿੰਗ ਦੀ ਫੀਸ ਹੈ ਜੀ, ਇਹ ਜੇ ਤੁਸੀਂ ਦੱਸਣਾ ਚਾਹੋ ਜਾਂ ਕੰਟੈਕਟ ਨੰਬਰ ਤੇ।
51,000 ਰੁਪਈਆ ਸਾਡੀ ਮੀਟਿੰਗ ਫੀਸ ਹੈ ਜੀ।
ਅੱਛਾ ਜੀ।
ਹਾਂ, ਇਹ ਮੇਰੇ ਪਾਰਟਨਰ ਨੇ।
ਠੀਕ ਹੈ ਜੀ।
ਸਰਦਾਰ ਗੁਰਲਾਲ ਸਿੰਘ ਮਾਨ ਜੀ।
ਹਾਂਜੀ।
ਹਾਂਜੀ ਹਾਂਜੀ, ਇਹ ਜ਼ਿਆਦਾ ਘੋੜਾ ਇਹਨਾਂ ਕੋਲੇ ਹੁੰਦਾ, ਇਹਨਾਂ ਨੇ ਡੀਲ ਕਰਨੀ ਹੁੰਦੀ ਹੈ। ਪ੍ਰੋਫੈਸ਼ਨਲੀ ਮੈਂ ਡਾਕਟਰ ਹੋਣ ਕਰਕੇ ਮੈਂ ਆਪਦੀ ਪ੍ਰੈਕਟਿਸ 'ਚ ਬਿਜੀ ਹੁੰਦਾ।
ਹਾਂਜੀ।
ਜੋ ਵੀ ਹੈ ਇਹ ਡੀਲ ਕਰਦੇ ਆ ਜੀ।
ਅੱਛਾ ਜੀ। ਦਰਸ਼ਕੋ, ਜੋ ਦੂਸਰਾ ਘੋੜਾ ਵਿਰਕ ਸਟੱਡ ਫਾਰਮ ਦਾ ਆਪਾਂ ਨੂੰ ਇੱਥੇ ਦਿਖਾਈ ਦੇ ਰਿਹਾ, ਉਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਆਪਣਾ ਨਾਮ ਦੱਸ ਕੇ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ, ਪਿੰਡ ਕੱਥੂ ਨੰਗਲ।
ਹਾਂਜੀ।
ਇਹ ਦੋ ਦੰਦ ਵਛੇਰਾ, ਇਹਦਾ ਨਾਂ ਸੂਰੀਆ।
ਅੱਛਾ ਜੀ।
ਇਹ ਜੋਰਾਵਰ ਘੋੜੇ ਦਾ ਬੱਚਾ ਹੈ ਜੀ।
ਠੀਕ ਹੈ ਜੀ।
ਜੋਰਾਵਰ ਘੋੜਾ ਕਾਲੇ ਕਾਂਟੇ ਦਾ ਪੁੱਤ ਹੈ ਜੀ।
ਅੱਛਾ ਜੀ।
ਇਹ ਕਾਲੇ ਕਾਂਟੇ ਦਾ ਪੋਤਾ ਹੋ ਗਿਆ ਜੀ।
ਠੀਕ ਹੈ ਜੀ।
ਤੇ ਮਾਂ ਜੀ ਰਤਨਾਕਰ ਲਾਈਨ ਦੀ ਹੈ ਜੀ।
ਅੱਛਾ ਜੀ।
ਤੇ ਦੋਨਾਂ ਡਿਫਰੈਂਟ ਲਾਈਨਾਂ ਦਾ ਸੁਮੇਲ ਹੈ ਇਹ। ਤੇ ਦੋ ਦੰਦ ਵਛੇਰਾ, ਹਾਈਟ ਇਹਦੀ ਨੀਅਰ ਅਬਾਊਟ 64 ਹੋਣ ਵਾਲਾ ਹੋ ਗਿਆ ਹੈ।
ਅੱਛਾ ਜੀ।
ਤੇ ਮਾਰਕਿੰਗ ਇਹਦੀ ਮੱਥੇ ਫੁੱਲ ਹੈ ਤੇ ਮਗਰਲੇ ਦੋ ਪੈਰ ਚਿੱਟੇ ਹੈ ਜੀ।
ਦੋ ਪੈਰ ਚਿੱਟੇ ਜੀ।
ਹਾਂਜੀ।
ਤੇ ਜਿਵੇਂ ਅੱਜ ਕੱਲ੍ਹ ਪ੍ਰਦਰਸ਼ਨ ਦਾ ਜ਼ਿਆਦਾ ਜ਼ਮਾਨਾ ਚੱਲ ਰਿਹਾ ਨਾ ਜੀ, ਆਪਣੀ ਚੀਜ਼ ਜੇ ਆਪਾਂ ਲੋਕਾਂ ਸਾਹਮਣੇ ਦਿਖਾਵਾਂਗੇ, ਫੇਰ ਹੀ ਪਤਾ ਚੱਲਦਾ ਜੀ।
ਜੀ ਜੀ। ਜੀ।
ਤੇ ਉਸ ਤਰ੍ਹਾਂ ਤੁਸੀਂ ਇਹਨੂੰ ਪਾਰਟਿਸਿਪੇਟ ਕਰਵਾਉਂਦੇ ਹੋ ਜੀ?
ਦੇਖੋ ਵੀਰੇ, ਐਂ ਆ ਕਿ ਜਿੰਨਾ ਚਿਰ ਤੱਕ ਆਪਾਂ ਨਾ ਉਹਨੂੰ ਮਾਰਕੀਟ 'ਚ ਨਹੀਂ ਲੈ ਕੇ ਆਉਂਦੇ ਕਿਸੇ ਚੀਜ਼ ਨੂੰ, ਤਾਂ ਵੱਧਦੀ ਨਹੀਂ ਆ, ਉਹ ਪ੍ਰਮੋਟ ਨਹੀਂ ਹੁੰਦੀ।
ਹਾਂਜੀ।
ਹੁਣ ਸਾਡਾ ਉਹ ਪਰਪਸ ਹੁੰਦਾ ਕਿ ਮੇਲੇ 'ਚ ਆ ਕੇ ਦਿਖਾਉਣਾ।
ਹਾਂਜੀ।
ਜਦੋਂ ਆਪਾਂ ਸ਼ੋਅ ਆਫ ਕਰਦੇ ਆ ਐਨੀਮਲ ਨੂੰ ਤਾਂ ਲੋਕਾਂ ਦੀ ਨਜ਼ਰ 'ਚ ਆਉਂਦਾ ਹੈ, ਕਿਉਂਕਿ ਸਾਰੇ ਘੋੜਾ ਪ੍ਰੇਮੀ ਇੱਥੇ ਖੜੇ ਨੇ।
ਹਾਂਜੀ।
ਤਕਰੀਬਨ ਜ਼ਿਆਦਾਤਰ ਉਹੀ ਲੋਕ ਆਉਂਦੇ ਨੇ ਤੇ ਉਹ ਇੱਕ ਪਰਪਸ ਆ ਵੀ ਇਹ ਘੋੜਾ ਸ਼ੋਅ ਆਫ ਕੀਤਾ ਜਾਵੇ, ਆਉਣ ਵਾਲੇ ਦਿਨਾਂ ਦੇ ਵਿੱਚ ਤੋਂ ਅੱਛੀ ਬਰੀਡਿੰਗ ਲਈ ਜਾਵੇ।
ਅੱਛਾ ਜੀ।
ਚੰਗੀਆਂ ਘੋੜੀਆਂ ਤੇ ਲੋਕ, ਕਿਉਂਕਿ ਪਾਰਖੂ ਬੰਦਾ ਦੇਖਦਾ ਸਾਰੀਆਂ ਚੀਜ਼ਾਂ।
ਹਾਂਜੀ।
ਤਾਂ ਉਸ ਪਰਪਸ ਲਈ ਇਹਨੂੰ ਅਸੀਂ ਯੂਜ਼ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਅਗਰ ਮੌਕਾ ਮਿਲਿਆ ਤੇ ਸ਼ੋਆਂ ਦੇ ਵਿੱਚ ਵੀ ਆਪਾਂ ਦੋ ਤਿੰਨ ਜਾਨਵਰ ਸਾਡੇ ਸ਼ੋਅ ਕੁਆਲਿਟੀ ਐਨੀਮਲ ਅੱਗੇ ਅਸੀਂ ਲੜੇ ਆ ਸ਼ੋਅ। ਅੱਛਾ ਜੀ। ਇੱਕ ਨੁਕਰੀ ਘੋੜੀ ਆ ਜੀ, ਉਹ ਹਨੂਮਾਨਗੜ੍ਹ ਫਸਟ ਆਈ ਆ। ਹਾਂਜੀ। ਇੱਕ ਸਾਡੇ ਕੋਲ ਸੈਕੰਡ ਨੁਕਰੀ ਘੋੜੀ ਹੈਗੀ, ਉਹ ਤਿੰਨ ਮਲਟੀ ਸ਼ੋਅ ਵਿਨਰ ਆ। ਅੱਗੇ ਇੱਕ ਵਛੇਰੀ ਆ ਮਾਰਵਾੜੀ, ਉਹ ਵੀ ਆਲ ਇੰਡੀਆ ਸ਼ੋਅ ਚੋਂ ਦੂਸਰੇ ਨੰਬਰ ਤੇ ਆ ਰੱਖੀ ਆ, ਉਹਦੇ ਵੀ ਅਗਾੜੀ ਬੱਚੇ ਲੈ ਰਹੇ ਆ। ਬਿੱਗ ਸਾਡਾ ਜ਼ਿਆਦਾ ਹੈਗਾ ਵੀ ਆਪਾਂ ਬਰੀਡਿੰਗ ਕਰੀਏ, ਅੱਛੇ ਬੱਚੇ ਇਹਨਾਂ ਘੋੜਿਆਂ ਦੇ ਮਾਰਕੀਟ 'ਚ ਖੜੇ ਕਰੀਏ, ਅੱਛੀ ਪਿਓਰਟੀ ਲੈ ਕੇ ਆਈਏ ਮਾਰਕੀਟ 'ਚ।
ਤੇ ਇੱਕ ਲਾਸਟ ਵਾਲਾ ਸਵਾਲ ਹੈ ਜੀ, ਵੀ ਜਿਵੇਂ ਕਿ ਦੇਖ ਕੇ ਵੀ ਮਤਲਬ ਚਾਅ ਹੋ ਜਾਂਦਾ, ਕਿਸੇ ਨੂੰ ਸ਼ੌਂਕ ਹੋ ਜਾਂਦਾ। ਇੱਕ ਤਾਂ ਕਿਸੇ ਦੇ ਪਰਿਵਾਰ ਕੰਮ ਕਰਦੇ ਹੁੰਦੇ ਆ ਨਾ, ਜੀ, ਜੀ। ਉਹਨਾਂ ਨੂੰ ਤਜਰਬਾ ਹੋ ਜਾਂਦਾ ਜੀ। ਜੀ। ਇੱਕ ਕੋਈ ਸ਼ੌਂਕ ਦੇਖ ਕੇ ਜਾਂ ਚਲੋ ਪੈਸੇ ਕਿਸੇ ਕੋਲ ਹੈਗੇ ਆ ਤਾਂ ਉਹ ਪੈਸੇ ਲਗਾਉਣ ਨੂੰ ਬੰਦੇ ਤਿਆਰ ਹੋ ਜਾਂਦੇ ਜਾਂ ਨੌਜਵਾਨ ਹੋ ਜਾਂਦੇ ਆ। ਜੀ। ਤਾਂ ਕੋਈ ਰਾਏ ਦਿਓ ਜੇ ਤੁਸੀਂ।
ਦੇਖੋ, ਉਹਨਾਂ ਨੂੰ ਇਹ ਬੇਨਤੀ ਆ, ਨੌਜਵਾਨੀ ਆ, ਇੱਕ ਅੱਗ ਦਾ ਬਬੂਲਾ ਹੁੰਦਾ ਨੌਜਵਾਨ। ਹਾਂਜੀ। ਉਹ ਜਿੱਧਰ ਨੂੰ ਉਹਨਾਂ ਦਾ ਰੁਖ ਹੋ ਗਿਆ, ਫਿਰ ਉੱਧਰ ਨੂੰ ਤਸੱਲੀ ਕਰਾ ਕੇ ਹਟਦੇ ਆ ਉਹ। ਹਾਂਜੀ। ਤੇ ਨੌਜਵਾਨੀ ਨੂੰ ਬੇਨਤੀ ਆ ਕਿ ਐਕਸਪੀਰੀਅੰਸ ਲੈਣ। ਹਾਂਜੀ। ਜਿਵੇਂ ਡਾਕਟਰ ਸਾਹਿਬ ਨੇ, ਪੁਰਾਣੇ ਨੇ, ਮਾਰਕੀਟ ਦੇ ਵਿੱਚ ਨੇ, ਹੋਰ ਵੀ ਬਹੁਤ ਸਾਰੀ ਸ਼ਖਸੀਅਤਾਂ ਨੇ। ਹਾਂਜੀ। ਜਿੱਦਾਂ ਪੰਜ ਚਾਰ ਬੰਦੇ ਨੁਕਰਿਆਂ ਦੇ ਵਿੱਚ ਚੰਗੇ ਨੇ, ਬਾਕੀ ਕਾਫੀ ਹੱਦ ਤੱਕ ਮਾਰਵਾੜੀ 'ਚ ਨੇ। ਠੀਕ ਹੈ ਜੀ। ਉਹਨਾਂ ਕੋਲੋਂ ਟ੍ਰੇਨਿੰਗ ਲੈ ਲੈਣ।
ਅੱਛਾ ਜੀ।
ਠੀਕ ਹੈ ਜੀ, ਇੱਕ ਟ੍ਰੇਨਰ ਹੋ ਕੇ ਫਿਰ ਘੋੜਾ ਮਾਰਕੀਟ 'ਚ ਪੈਰ ਰੱਖਣ, ਜ਼ਿਆਦਾ ਤਰੱਕੀ ਮਿਲੂਗੀ। ਜਦੋਂ ਅਨਟ੍ਰੇਨਡ ਲੈਂਦੇ ਆ, ਕਈ ਵਾਰੀ ਮੋਰਾਲ ਡਾਊਨ ਹੋ ਜਾਂਦਾ ਬੰਦੇ ਦਾ। ਹਾਂਜੀ। ਜੇ ਕੋਈ ਮਿਸ ਹੈਪਨਿੰਗ ਹੋ ਜੇ ਬਿਨਾਂ ਤਜਰਬੇ ਤੋਂ, ਫਿਰ ਉਹਦੇ 'ਚ ਲਾਸ ਬਰਦਾਸ਼ਤ ਨਹੀਂ ਹੁੰਦਾ, ਕਿਉਂਕਿ ਇਹ ਮਹਿੰਗੀ ਬਰੀਡ ਆ। ਹਾਂਜੀ। ਹੁਣ ਅੱਜ ਜਿਹੜਾ ਘੋੜਾ ਪਾਲਕ ਆ, ਸ਼ੌਂਕ ਇਹ ਮਹਿੰਗਾ ਹੋ ਗਿਆ। ਹਾਂਜੀ। ਤੇ ਇਸ ਕਰਕੇ ਆ ਵੀ ਉਹਨਾਂ ਨੂੰ ਮੇਰੀ ਸੁਝਾਅ ਆ ਕਿ ਭਾਈ ਥੋੜੀ ਜਿਹੀ ਟ੍ਰੇਨਿੰਗ ਹੋਣੀ ਜ਼ਰੂਰੀ ਆ, ਟ੍ਰੇਨਿੰਗ ਲੈ ਕੇ ਫਿਰ ਇਸ ਮਾਰਕੀਟ 'ਚ ਆਉਣ ਤੇ ਆਪਣਾ ਚੰਗਾ ਨਾਮ, ਚੰਗੀ ਬਰੀਡਿੰਗ ਖੜੀ ਕਰਨ ਜੀ।
ਲਓ ਜੀ, ਇਹ ਸੁਝਾਅ ਹੈਗਾ ਜਿਹੜਾ, ਇਹ ਮੰਨੋ ਜ਼ਰੂਰ। ਤੇ ਜਿਹੜੇ ਨੰਬਰ ਸਕਰੀਨ ਤੇ ਤੁਹਾਨੂੰ ਚੱਲ ਰਹੇ ਨੇ, ਜੇਕਰ ਤੁਸੀਂ ਕੋਈ ਆਪਣੀਆਂ ਘੋੜੀਆਂ, ਵਛੇਰੀਆਂ ਤੁਸੀਂ ਮੇਟ ਕਰਵਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਪਿਓ ਪੁੱਤ ਦੋਵੇਂ ਘੋੜੇ ਇੱਥੇ ਤੁਹਾਨੂੰ ਦਿਖਾਏ ਹੈਗੇ, ਤੇ ਤੁਸੀਂ ਆਪਣੀ ਰਾਏ ਕਮੈਂਟਾਂ ਰਾਹੀਂ ਵੀ ਜ਼ਰੂਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਹੀ ਜਾਣਕਾਰੀ ਦੇਣ ਲਈ। ਬਹੁਤ ਬਹੁਤ ਧੰਨਵਾਦ, thank you.